ਆ ਤੁਸੀਂ ਦੇਖੋ ਕਿ ਪਿੰਡ ਵਾਸੀਆਂ ਨੇ ਦੁਖੀ ਹੋ ਕੇ ਹੁਣ ਸੜਕਾਂ ਦੇ ਵਿੱਚ ਜੋ ਖੱਡੇ ਨੇ, ਉਹਨਾਂ ਦੇ ਵਿੱਚ ਬੂਟੇ ਲਾਣੇ ਸ਼ੁਰੂ ਕਰ ਦਿੱਤੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੜਛ ਦੀਆਂ, ਪਿੰਡ ਪੜਛ ਹੈ ਮੋਹਾਲੀ ਜ਼ਿਲ੍ਹੇ ਦਾ, ਜਿੱਥੇ ਤੁਸੀਂ ਦੇਖੋ ਕੀ ਹਾਲਾਤ ਬਣ ਚੁੱਕੇ ਨੇ ਸੜਕਾਂ ਦੇ, ਕਿ ਇੰਨੇ ਇੰਨੇ ਵੱਡੇ ਖੱਡੇ ਹੋ ਚੁੱਕੇ ਨੇ ਕਿ ਇੱਥੇ ਬੂਟੇ ਲਾਣੇ ਪੈ ਰਹੇ ਨੇ। ਇਹਨਾਂ ਬਹੁਤ ਹੀ ਸ਼ਰਮਨਾਕ ਤਸਵੀਰਾਂ ਨੇ ਕਿ ਜਦੋਂ ਸਰਕਾਰ ਨੂੰ ਇਹ ਹਾਲਾਤ ਦਿਖਾਣੇ ਪੈ ਜਾਣ ਤਾਂ ਆਹ ਦੇਖੋ। ਤਾਂ ਬਾਈ, ਬੂਟੇ ਕਿਉਂ ਲਾ ਰਹੇ ਤੁਸੀਂ? ਇਹ ਸੜਕ ਹੈ, ਇਹ ਬੂਟੇ ਕਿਉਂ ਲਾ ਰਹੇ? ਖੇਤ ਥੋੜੀ ਹੈ।
ਇਹ ਸੜਕ ਦਿਖਦੀ ਕਿੱਥੇ ਤੁਹਾਨੂੰ? ਕਿਤੇ ਸੜਕ ਦਿਖਦੀ ਹੈ? ਇਹਦਾ ਸੜਕ ਦਾ ਵੀ ਮਾੜਾ ਹਾਲ ਹੈ, ਇਸ ਕਰਕੇ ਬੂਟੇ ਲਾ ਦਈਏ, ਘੱਟੋ ਘੱਟ ਕੁਝ ਖਾਣ ਪੀਣ ਨੂੰ ਤਾਂ ਹੋ ਜਾਊਗਾ।
ਫਿਰ ਲੋਕ ਕਿੱਥੇ ਨਿਕਲਣੇ, ਤੁਸੀਂ ਬੂਟੇ ਲਾਤੇ ਫਿਰ?
ਲੋਕ ਤਾਂ ਹੁਣ ਕ- ਪਹਿਲਾਂ ਹੀ ਪਰੇਸ਼ਾਨ ਹੈ, ਲੋਕ ਕਿਆ ਕਰੂਗੇ? ਤੁਰ ਕੇ ਨਿਕਲ ਜੂਗੇ। ਲੋਕਾਂ ਦਾ ਤਾਂ ਬੁਰਾ ਹਾਲ ਹੋਇਆ ਪਿਆ। ਦੱਸੋ ਕਿਆ ਕਰੀਏ ਹੁਣ? ਬੂਟੇ ਨਾ ਲਾਈਏ, ਹੋਰ ਕਿਆ ਕਰੀਏ? ਇੰਨਾ ਮਾੜਾ ਹਾਲ ਹੈ।
ਬਿਲਕੁਲ, ਦੇਖੋ ਕਿ ਇੰਨੇ ਖੱਡੇ ਬੜੇ ਬਣ ਚੁੱਕੇ ਨੇ। ਸਰਪੰਚ ਸਾਹਿਬ, ਰੋਕੋ ਇਹਨਾਂ ਨੂੰ। ਇਹ ਕਿਹੜੇ ਕੰਮ ਪੈ ਗਏ ਤੁਹਾਡੇ ਪਿੰਡ ਦੇ ਲੋਕ?
ਨਹੀਂ ਬਾਈ, ਇਹੀ ਹਾਲ ਹਾਲ ਇਹੀ ਹੋਇਆ ਵਾ ਬੂਟੇ ਲਾਣੇ ਵਾਲਾ। ਇਹ ਤੁਸੀਂ ਦੇਖ ਲਓ, ਡੇਢ ਕਿਲੋਮੀਟਰ ਮੈਂ ਗੋਡੇ ਤੇ ਜ਼ਿਆਦਾ ਡੂੰਘੇ ਡੂੰਘੇ ਟੋਏ ਆ, ਬੂਟੇ ਲਾਣੇ ਵਾਲਾ ਕੰਮ ਹੋਇਆ ਵਾ। ਬੂਟੇ ਤਾਂ ਲਾ ਰਹੇ, ਪਿੰਡ ਸਾਰਾ ਇੰਨਾ ਮੰਦਾ ਹਾਲ ਹੈ ਨਾ, ਗੱਲ ਛੱਡ ਦਿਓ ਤੁਸੀਂ।